ਬਾਈ ਜੀ, ਸਾਡੇ ਸੰਗਰੂਰ 'ਚ ਬੱਦਲ ਫਟ ਗਿਆ। ਹਾਲਾਤ ਦੇਖੋ, ਸਾਰੇ ਵਾਹਣ ਇੱਕ ਮਿੱਕ ਕਰਤੇ ਨੇ, ਇੰਨਾ ਜ਼ਿਆਦੇ ਹੈ। ਸਵੇਰੇ 8-9 ਵਜੇ ਦਾ ਮੀਂਹ ਲੱਗਿਆ ਪੈਣਾ, ਝੋਨੇ ਲੱਗੇ ਹੋਏ ਇੱਕ ਮਿੱਕ ਕਰਤਾ, ਸਾਰਾ ਏਰੀਆ ਜਲਮਗਨ ਕਰਤਾ। ਆਪਾਂ ਕਹਿ ਦਿੰਦੇ ਹਾਂ ਕਿਸਾਨਾਂ ਤੇ ਕਰਜ਼ਾ ਆਹ ਗੱਲਾਂ ਕਰਕੇ ਚੜਦਾ ਬਾਈ ਜੀ, 10-10 ਹਜ਼ਾਰ, 15-15 ਹਜ਼ਾਰ ਕਿੱਲੇ ਤੇ ਖਰਚਾ ਕਰੀ ਬੈਠੇ ਨੇ। ਆਹ ਦੇਖੋ ਤੁਸੀਂ ਹਾਲਾਤ ਕੀ ਬਣ ਗਏ। ਆਹ ਸਾਰਾ ਦੇਖੋ ਝੋਨਾ ਲੱਗਿਆ ਹੋਇਆ ਕਿਵੇਂ, ਆਹ ਮੱਕੀਆਂ ਫਸਲਾਂ ਬਰਬਾਦ ਕਰਤੀਆਂ, ਝੋਨਾ ਲੱਗਿਆ ਹੋਇਆ ਤਬਾਹ ਕਰਤਾ। ਤੁਹਾਨੂੰ ਇਹ ਹੁਣ ਆਹ ਵੀਡੀਓ ਦੇਖ ਰਹੇ ਹੋ, ਤੁਹਾਨੂੰ ਸ਼ਾਮ ਤੱਕ ਮੈਂ ਵੀਡੀਓ ਦੁਬਾਰੇ ਪਾਉਂਗਾ। ਇੱਥੇ ਹਾਲਾਤ ਦੇਖੋ ਕੀ ਬਣਨਗੇ। ਆ ਜਿਹੜਾ ਤੁਹਾਨੂੰ ਚਰੀਆਂ ਮੱਕੀਆਂ ਨਜ਼ਰ ਆ ਰਹੀਆਂ ਨੇ, ਆ ਪਹਾ, ਇਹ ਦੇਖਿਓ ਤੁਸੀਂ ਇੱਥੇ ਕਿਹੋ ਜਿਹੇ ਕਿਵੇਂ ਮਿਹਨਤ ਕਰਕੇ ਕਿਸਾਨ ਕਿਵੇਂ ਦੇਖੋ ਟੱਕਰਾਂ ਮਾਰੀਆਂ, ਆਹ ਗੱਲਾਂ ਨਾਲ ਕਰਜ਼ੇ ਚੜ੍ਹਦੇ ਨੇ ਬਾਈ ਜੀ। ਆਹ ਜੀਰੀਆਂ ਲੱਗੀਆਂ ਹੋਈਆਂ ਇੱਧਰ ਸਾਰੇ, ਉਹ ਜੀਰੀਆਂ ਲੱਗੀਆਂ ਹੋਈਆਂ, ਆਹ ਵਾਹਣ ਵਿਹਲਾ। ਆਹ ਦੇਖੋ ਜੀਰੀ ਲੱਗੀ ਹੋਈ। ਸਾਡੇ ਤਾਂ ਬੱਦਲ ਫਟ ਗਿਆ ਸੰਗਰੂਰ 'ਚ, ਬੱਦਲ ਫਟਣੀ ਕਹਿ ਸਕਦੇ ਆ ਇਹਨੂੰ, ਹੋਰ ਕੀ ਕਹਿ ਸਕਦੇ ਆ। ਇੱਕ ਥਾਵੇਂ ਇੰਨਾ ਮੀਂਹ ਪਈ ਜਾ ਰਿਹਾ, ਜੀਰੀ ਲੱਗੀ ਹੋਈ ਆ ਬਾਈ ਜੀ, ਸਾਰਾ ਏਰੀਆ ਇੱਕ ਮਿੱਕ ਕਰਤਾ ਇਹ।